ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਪਿਆਰੇ ਵੀਵਰਸ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਜੀ। ਨਵਾਂ ਸਾਲ ਤੁਹਾਡੇ ਘਰ ਪਰਿਵਾਰ ਤੇ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਆਪਣਾ ਸਦਾ ਹੀ ਬਣਾਈ ਰੱਖਣ, ਤੰਦਰੁਸਤੀਆਂ ਬਖਸ਼ਣ ਤੇ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਤੇ ਚਲੋ ਜੀ, ਫਿਰ ਇਸ ਨਵੇਂ ਸਾਲ ਦੀ ਸ਼ੁਰੂਆਤ ਕੁਝ ਮਿੱਠੇ ਤੋਂ ਕਰਦੇ ਹਾਂ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਗਾਜਰਾਂ ਤੇ ਚੌਲਾਂ ਦੀ ਬਹੁਤ ਹੀ ਟੇਸਟੀ ਖੀਰ, ਜਿਹੜੀ ਕਿ ਸਰਦੀਆਂ ਵਿੱਚ ਹੀ ਬਣਾਈ ਜਾਂਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਗਾਜਰਾਂ ਤੇ ਚੌਲਾਂ ਦੀ ਖੀਰ ਬਣਾਉਣ ਵਾਸਤੇ ਆਪਾਂ ਅੱਧਾ ਕਿਲੋ ਗਾਜਰਾਂ ਲਈਆਂ ਨੇ। ਗਾਜਰਾਂ ਨੂੰ ਅਸੀਂ ਛਿੱਲ ਕੇ ਤੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਇਹਦੇ ਵਾਸਤੇ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, 2 ਚਮਚੇ ਦੇਸੀ ਘਿਓ ਆ, ਅੱਧਾ ਚਮਚਾ ਆਪਾਂ ਖਸਖਾਸ ਲਈ ਹੈ। ਤੇ ਇਹਦੇ ਵਿੱਚ ਮੈਂ ਇੱਕ ਛੋਟੀ ਕੜਛੀ ਟੋਟਾ ਚਾਵਲ ਬਾਸਮਤੀ ਸੀ, ਇਹਨਾਂ ਨੂੰ ਮੈਂ 20 ਮਿੰਟ ਪਹਿਲਾਂ ਭਿਉਂ ਕੇ ਰੱਖਿਆ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਧੋ ਕੇ ਆਪਾਂ ਭਿਉਂਤਾ ਜੀ। ਤੇ 1.25 ਕਿਲੋ ਆਪਾਂ ਕੱਚਾ ਦੁੱਧ ਲਿਆ ਜੀ, ਇਹ ਡਬਲ ਫੈਟ ਦੁੱਧ ਹੈ ਤੇ ਤੁਸੀਂ ਇਹਦੇ ਵਿੱਚ ਉਬਲਿਆ ਦੁੱਧ ਦਾ ਇਸਤੇਮਾਲ ਵੀ ਕਰ ਸਕਦੇ ਹੋ। 4 ਵੱਡੇ ਚਮਚ ਆਪਾਂ ਚੀਨੀ ਲਈ ਹੈ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਹੁਣ ਆਪਾਂ ਕਰਦੇ ਹਾਂ ਜੀ ਗਾਜਰਾਂ ਨੂੰ ਕੱਦੂਕਸ਼। ਇਸ ਤਰ੍ਹਾਂ ਆਪਾਂ ਮੋਟੇ ਵਾਲੀ ਸਾਈਡ ਤੋਂ ਗਾਜਰਾਂ ਨੂੰ ਕੱਦੂਕਸ਼ ਕਰਾਂਗੇ। ਆ ਮੋਟੇ ਵਾਲੀ ਸਾਈਡ ਤੋਂ ਅਸੀਂ ਇਹਨਾਂ ਨੂੰ ਕੱਦੂਕਸ਼ ਕਰ ਰਹੇ ਹਾਂ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਸਾਰੀਆਂ ਗਾਜਰਾਂ ਨੂੰ ਕੱਦੂਕਸ਼ ਕਰਕੇ ਕਰ ਲੈਣਾ ਜੀ ਤਿਆਰ। ਗਾਜਰਾਂ ਨੂੰ ਅਸੀਂ ਇਸ ਤਰ੍ਹਾਂ ਕੱਦੂਕਸ਼ ਕਰ ਲਿਆ ਜੀ। ਤੇ ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਖੀਰ ਬਣਾਉਣਾ, ਕਿਉਂਕਿ ਇਹ ਖੀਰ ਨੂੰ ਸਰਦੀਆਂ ਦੇ ਸੀਜ਼ਨ 'ਚ ਬਣਾਇਆ ਜਾਂਦਾ ਹੈ ਕਿ ਸਰਦੀਆਂ ਦੇ ਵਿੱਚ ਇਹ ਵਾਲੀਆਂ ਗਾਜਰਾਂ ਆਪਾਂ ਨੂੰ ਮਿਲਦੀਆਂ ਨੇ ਤੇ ਇਹਨੂੰ ਇੱਕ ਵਾਰੀ ਆਪਾਂ ਨੂੰ ਸਰਦੀਆਂ ਵਿੱਚ ਜ਼ਰੂਰ ਬਣਾਉਣਾ ਚਾਹੀਦਾ ਆ। ਹੁਣ ਅਸੀਂ ਕੜਾਹੀ ਦੇ ਵਿੱਚ 1 ਚਮਚਾ ਪਾਵਾਂਗੇ ਜੀ ਦੇਸੀ ਘਿਓ ਦਾ ਤੇ ਇਹਨੂੰ ਹਲਕਾ ਜਿਹਾ ਅਸੀਂ ਕਰ ਲਾਂਗੇ ਜੀ ਗਰਮ। ਘਿਓ ਦੇ ਵਿੱਚ ਅਸੀਂ ਇਹ ਸਾਰੇ ਡਰਾਈ ਫਰੂਟ ਪਾ ਦਾਂਗੇ। ਇਹਨਾਂ ਨੂੰ ਅਸੀਂ ਹਲਕਾ ਜਿਹਾ ਲੋ ਫਲੇਮ ਤੇ ਰੋਸਟ ਕਰਾਂਗੇ। ਡਰਾਈ ਫਰੂਟ ਨੂੰ ਰੋਸਟ ਕਰਕੇ ਖੀਰ ਵਿੱਚ ਪਾਉਣ ਨਾਲ ਖੀਰ ਦਾ ਟੇਸਟ ਬਹੁਤ ਜ਼ਿਆਦਾ ਵੱਧ ਕੇ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਮਜ਼ੇਦਾਰ ਖੀਰ ਬਣ ਕੇ ਆਪਣੀ ਤਿਆਰ ਹੁੰਦੀ ਹੈ। ਡਰਾਈ ਫਰੂਟ ਰੋਸਟ ਹੋ ਗਏ ਨੇ ਜੀ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਉਸੇ ਕੜਾਹੀ ਵਿੱਚ ਆਪਾਂ ਬਚਿਆ ਘਿਓ ਵੀ ਪਾ ਲਿਆ ਜੀ ਤੇ ਹੁਣ ਇਹ ਸਾਰੀਆਂ ਗਾਜਰਾਂ ਪਾ ਦਾਂਗੇ। ਤੇ ਗਾਜਰਾਂ ਨੂੰ ਅਸੀਂ ਘਿਓ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅਸੀਂ ਓਨੀ ਦੇਰ ਤੱਕ ਗਾਜਰਾਂ ਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਇਹਨਾਂ ਵਿਚਲਾ ਪਾਣੀ ਬਿਲਕੁਲ ਸੁੱਕ ਨਹੀਂ ਜਾਂਦਾ। ਆਪਾਂ ਜਿਹੜਾ 1 ਚਮਚਾ ਘਿਓ ਬਚਿਆ ਸੀ ਅਸੀਂ ਉਹ ਵੀ ਪਾਤਾ ਜੀ ਤੇ ਲਗਾਤਾਰ ਆਪਾਂ ਚਲਾਉਂਦੇ ਹੋਏ ਗਾਜਰਾਂ ਨੂੰ ਪਕਾ ਲਵਾਂਗੇ। ਗਾਜਰਾਂ ਨੂੰ ਅਸੀਂ ਇਸ ਤਰ੍ਹਾਂ ਘਿਓ ਵਿੱਚ ਭੁੰਨ ਲਿਆ ਜੀ, ਇਹਨਾਂ ਵਿਚਲਾ ਸਾਰਾ ਪਾਣੀ ਸੁੱਕ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਦੁੱਧ। ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ 5-6 ਮਿੰਟ ਚੰਗੀ ਤਰ੍ਹਾਂ ਘਿਓ ਵਿੱਚ ਭੁੰਨ ਕੇ ਕੀਤਾ ਜੀ ਤਿਆਰ। ਤੇ ਹੁਣ ਅਸੀਂ ਇਹ ਵਾਲਾ ਦੁੱਧ ਇਹਦੇ ਵਿੱਚ ਪਾ ਦਾਂਗੇ।
ਅੱਧਾ ਕੱਪ ਆਪਾਂ ਦੁੱਧ ਬਚਾ ਲਿਆ ਜੀ, ਬਾਕੀ ਸਾਰਾ ਦੁੱਧ ਆਪਾਂ ਪਾਤਾ। ਹੁਣ ਇਹਨਾਂ ਨੂੰ ਅਸੀਂ ਇਹਦੇ ਵਿੱਚ ਇੱਕ ਚੰਗੀ ਤਰ੍ਹਾਂ ਉਬਾਲ ਆਉਂਦਾ ਹੈ ਤੇ ਫਿਰ ਅਸੀਂ ਇਹਦੇ ਵਿੱਚ ਚੌਲ ਪਾਵਾਂਗੇ। ਆਹ ਦੇਖੋ ਜੀ, ਆਪਾਂ ਤੇਜ਼ ਸੇਕ ਕਰਕੇ ਤੇ ਦੁੱਧ ਨੂੰ ਉਬਾਲ ਲਿਆ ਜੀ। 3-4 ਮਿੰਟਾਂ ਤੋਂ ਦੁੱਧ ਤੇਜ਼ ਸੇਕ ਤੇ ਉਬਲ ਰਿਹਾ ਜੀ। ਹੁਣ ਅਸੀਂ ਗੈਸ ਕਰਾਂਗੇ ਜੀ ਮੀਡੀਅਮ, ਇਹਦੇ ਵਿੱਚ ਆਪਾਂ ਇਹ ਵਾਲੇ ਚੌਲ ਪਾ ਦਾਂਗੇ। ਹੁਣ ਅਸੀਂ ਇਹ ਵਾਲੇ ਸਾਰੇ ਚੌਲ ਇਹਦੇ ਵਿੱਚ ਪਾ ਦਾਂਗੇ ਤਾਂ ਕਿ ਗਾਜਰਾਂ ਦੇ ਨਾਲ ਚੌਲ ਵੀ ਚੰਗੀ ਤਰ੍ਹਾਂ ਪੱਕ ਜਾਣ। ਹੁਣ ਅਸੀਂ ਬਿਲਕੁਲ ਇਹਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ ਤੇ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਹਿਣਾ ਜੀ। ਹਜੇ ਆਪਾਂ ਇਹਦੇ ਵਿੱਚ ਕੁਝ ਹੋਰ ਨਹੀਂ ਐਡ ਕਰਨਾ। ਖੀਰ ਜਦੋਂ ਥੋੜੀ ਪੱਕੇਗੀ ਫਿਰ ਬਾਕੀ ਸਮਾਨ ਅਸੀਂ ਇਹਦੇ ਵਿੱਚ ਬਾਅਦ ਵਿੱਚ ਪਾਵਾਂਗੇ। 7-8 ਮਿੰਟ ਹੋ ਗਏ ਨੇ ਜੀ, ਆਪਾਂ ਇਸ ਤਰ੍ਹਾਂ ਖੀਰ ਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਦੇਖੋ ਜੀ, ਇਹ ਕਾਫੀ ਅੱਗੇ ਨੂੰ ਗਾੜੀ ਵੀ ਹੋ ਗਈ ਹੈ ਤੇ ਇਹਦਾ ਕਲਰ ਵੀ ਕਾਫੀ ਚੇਂਜ ਹੋ ਗਿਆ ਤੇ ਗਾਜਰਾਂ ਵੀ ਤੇ ਚੌਲ ਵੀ ਕਾਫੀ ਸੌਫਟ ਹੋ ਗਏ ਨੇ ਜੀ। ਹੁਣ ਅਸੀਂ ਇਹਦੇ ਵਿੱਚ 6-7 ਕਾਜੂ ਲਏ ਸੀ, ਉਹਨਾਂ ਨੂੰ ਇਸ ਤਰ੍ਹਾਂ ਪੇਸਟ ਬਣਾ ਲਈ ਹੈ ਜੀ, ਉਹ ਪਾਵਾਂਗੇ। ਇਸ ਤਰ੍ਹਾਂ ਕਾਜੂਆਂ ਦੀ ਪੇਸਟ ਖੀਰ ਵਿੱਚ ਪਾਉਣ ਨਾਲ ਖੀਰ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਇਸ ਦੇ ਨਾਲ ਹੀ ਅਸੀਂ 4 ਇਲਾਇਚੀਆਂ, ਉਹਨਾਂ ਨੂੰ ਕੁੱਟ ਕੇ ਉਹਨਾਂ ਦਾ ਪਾਊਡਰ ਬਣਾਇਆ, ਉਹ ਪਾ ਦਾਂਗੇ ਜੀ। ਛੋਟੀਆਂ ਇਲਾਇਚੀਆਂ ਮੈਂ ਉਹਦਾ ਪਾਊਡਰ ਬਣਾ ਲਿਆ ਜੀ, ਉਹ ਐਡ ਕਰਾਂਗੇ। ਇਹਦੇ ਨਾਲ ਖੀਰ ਵਿੱਚ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਜੀ। ਇਸੇ ਤਰ੍ਹਾਂ ਅਸੀਂ ਇਹਨੂੰ ਹਜੇ ਹੋਰ ਪਕਾਵਾਂਗੇ ਤੇ ਫਿਰ ਇਹਨੂੰ ਵਿੱਚ ਵਿੱਚ ਅਸੀਂ ਚੈੱਕ ਵੀ ਕਰਦੇ ਰਵਾਂਗੇ। ਟੋਟਲ 15-20 ਮਿੰਟ ਹੋ ਗਏ ਨੇ ਜੀ ਖੀਰ ਨੂੰ ਪੱਕਦਿਆਂ। ਦੇਖੋ ਜੀ, ਇਹ ਕਾਫੀ ਗਾੜੀ ਹੋ ਗਈ ਹੈ, ਕਲਰ ਵੀ ਚੇਂਜ ਹੋ ਗਿਆ ਹੈ। ਜੇਕਰ ਤੁਸੀਂ ਇਸ ਤਰੀਕੇ ਨਾਲ ਗਾਜਰ ਤੇ ਚੌਲਾਂ ਦੀ ਖੀਰ ਨੂੰ ਬਣਾਇਆ ਤੇ ਤੁਸੀਂ ਗਜਰੇਲਾ ਖਾਣਾ ਭੁੱਲ ਜਾਓਗੇ ਤੇ ਹਰ ਵਾਰੀ ਤੁਸੀਂ ਗਾਜਰ ਤੇ ਚੌਲਾਂ ਦੀ ਬਹੁਤ ਹੀ ਟੇਸਟੀ ਖੀਰ ਬਣਾ ਕੇ ਖਾਓਗੇ ਜੀ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ, ਕਿਉਂਕਿ ਗਾਜਰਾਂ ਵਿੱਚ ਵੀ ਕਾਫੀ ਮਿਠਾਸ ਹੁੰਦੀ ਹੈ, ਇਸ ਕਰਕੇ ਅਸੀਂ ਚੀਨੀ ਥੋੜੀ ਘੱਟ ਹੀ ਪਾਵਾਂਗੇ। ਮੈਂ 4 ਚਮਚੇ ਲਏ ਨੇ, ਉਹ ਇਹਦੇ ਵਿੱਚ ਪਾ ਦਾਂਗੇ। ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਜਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਪਾ ਸਕਦੇ ਹੋ। ਤੇ ਤੁਸੀਂ ਕਦੇ ਵੀ ਇਹਦੇ ਵਿੱਚ ਚੀਨੀ ਪਹਿਲਾਂ ਨਹੀਂ ਪਾਣੀ, ਜਦੋਂ ਤੁਹਾਡੀ ਖੀਰ ਬਣ ਕੇ ਬਿਲਕੁਲ ਤਿਆਰ ਹੋ ਜੇ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਚੀਨੀ ਐਡ ਕਰਨੀ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਇਹ ਵਾਲੇ ਸਾਰੇ ਡਰਾਈ ਫਰੂਟਸ ਇਹ ਵੀ ਪਾ ਦਾਂਗੇ। ਡਰਾਈ ਫਰੂਟ ਵੀ ਤੁਸੀਂ ਆਪਣੀ ਪਸੰਦ ਦੇ ਪਾ ਸਕਦੇ ਹੋ ਜੀ, ਜਿਹੜੇ ਵੀ ਤੁਹਾਨੂੰ ਪਸੰਦ ਹੋਣ ਉਹ ਤੁਸੀਂ ਐਡ ਕਰ ਸਕਦੇ ਹੋ। ਬਿਨਾਂ ਡਰਾਈ ਫਰੂਟ ਤੋਂ ਵੀ ਇਹ ਖੀਰ ਬਹੁਤ ਵਧੀਆ ਬਣਦੀ ਹੈ ਜੀ। ਹੁਣ ਅਸੀਂ ਇਹਨੂੰ 1-2 ਮਿੰਟ ਵਾਸਤੇ ਹੋਰ ਪਕਾ ਲਾਂਗੇ। ਇੱਥੇ ਤੁਸੀਂ ਇਹਦੇ ਵਿੱਚ ਮਿੱਠਾ ਚੈੱਕ ਕਰ ਲਓ, ਤੁਹਾਨੂੰ ਘੱਟ ਵੱਧ ਲੱਗੇ। ਜੇਕਰ ਤੁਹਾਨੂੰ ਮਿੱਠਾ ਘੱਟ ਲੱਗੇ ਤਾਂ ਤੁਸੀਂ ਪਾ ਸਕਦੇ ਹੋ।
ਲਓ ਜੀ, ਆਪਣੀ ਗਰਮਾ ਗਰਮ ਸਰਦੀਆਂ ਦੀ ਸਪੈਸ਼ਲ ਗਾਜਰ ਤੇ ਚੌਲਾਂ ਦੀ ਖੀਰ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਜੀ ਖੀਰ। ਕਲਰ ਦੇਖੋ ਤੁਸੀਂ ਖੀਰ ਦਾ ਕਿੰਨਾ ਵਧੀਆ ਆਇਆ ਜੀ ਤੇ ਖੁਸ਼ਬੂ ਵੀ ਬਹੁਤ ਹੀ ਵਧੀਆ ਆ ਰਹੀ ਹੈ ਜੀ। ਜਦੋਂ ਵੀ ਤੁਹਾਡਾ ਇਸ ਠੰਡ ਵਿੱਚ ਕੁਝ ਮਿੱਠਾ ਖਾਣ ਨੂੰ ਮਨ ਕਰੇ ਤੇ ਤੁਸੀਂ ਇਸ ਖੀਰ ਨੂੰ ਬਣਾ ਸਕਦੇ ਹੋ ਤੇ ਗਰਮਾ ਗਰਮ ਖਾ ਸਕਦੇ ਹੋ ਜੀ। ਹੁਣ ਅਸੀਂ ਗੈਸ ਕਰਾਂਗੇ ਜੀ ਬੰਦ, ਤੇ ਗੈਸ ਬੰਦ ਕਰਨ ਦੇ ਬਾਅਦ ਵੀ ਅਸੀਂ ਥੋੜੀ ਦੇਰ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ, ਨਹੀਂ ਤੇ ਇਹਦੇ ਉੱਪਰ ਮਲਾਈ ਜੰਮ ਜੇਗੀ, ਫਿਰ ਇਹ ਖੀਰ ਵਧੀਆ ਨਹੀਂ ਲੱਗੇਗੀ। ਇਸ ਤਰ੍ਹਾਂ ਥੋੜੀ ਦੇਰ ਇਹਨੂੰ ਹੀ ਠੰਡਾ ਕਰਕੇ ਤੇ ਫਿਰ ਅਸੀਂ ਇਹਨੂੰ 5 ਮਿੰਟਾਂ ਬਾਅਦ ਕਰਾਂਗੇ ਜੀ ਗਰਮਾ ਗਰਮ ਖੀਰ ਨੂੰ ਸਰਵ। 5 ਮਿੰਟ ਹੋ ਗਏ ਨੇ ਜੀ, ਹੁਣ ਅਸੀਂ ਗਰਮਾ ਗਰਮ ਖੀਰ ਨੂੰ ਕਰਦੇ ਹਾਂ ਜੀ ਸਰਵ। ਦੇਖੋ ਜੀ, ਕਿੰਨੀ ਵਧੀਆ ਖੀਰ ਹੈ, ਸਰਦੀਆਂ ਦੀ ਸਪੈਸ਼ਲ ਗਾਜਰ ਤੇ ਚੌਲਾਂ ਦੀ ਖੀਰ। ਲਓ ਜੀ, ਗਰਮਾ ਗਰਮ ਖੀਰ ਨੂੰ ਆਪਾਂ ਕਰਤਾ ਜੀ ਸਰਵ ਤੇ ਉੱਤੇ ਪਾਤੇ ਜੀ ਥੋੜੇ ਜਿਹੇ ਆਪਾਂ ਡਰਾਈ ਫਰੂਟ ਜਿਹੜੇ ਆਪਾਂ ਬਚਾ ਕੇ ਰੱਖੇ ਸੀ। ਤੇ ਤੁਸੀਂ ਵੀ ਇਸ ਸਰਦੀਆਂ 'ਚ ਆਪਣੇ ਮਹਿਮਾਨਾਂ ਨੂੰ ਕਰਿਓ ਜੀ ਖੁਸ਼ ਤੇ ਇਸ ਖੀਰ ਨੂੰ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਹੀ ਵਧੀਆ ਲੱਗੇਗੀ। ਜੇਕਰ ਤੁਸੀਂ ਇੱਕ ਵਾਰੀ ਇਸ ਨੂੰ ਬਣਾ ਲਿਆ, ਤੁਸੀਂ ਸਾਰੀ ਸਰਦੀਆਂ ਇਸ ਨੂੰ ਬਣਾ ਕੇ ਖਾਓਗੇ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।